ਜਿਹੜੀ ਬਿਜ਼ਨਸ ਕਰਦੇ ਹਾਂ ਅਸੀਂ ਅੱਛੇ ਫੈਮਿਲੀ ਤੋਂ, ਸਾਨੂੰ ਇੱਕ ਸੌ ਵੀਹ ਦਿਨਾਂ ਤੋਂ ਰਸਤਿਆਂ 'ਚ ਖੜੇ ਹੋਣ ਦੀ ਲੋੜ ਨਹੀਂ ਹੈ, ਜਸਟਿਸ ਲਈ, ਇੱਜ਼ਤ ਲਈ ਖੜੇ ਹੋਏ। ਉਹ ਇੱਜ਼ਤ ਜਿਹੜੀ ਹੈ ਸਾਡੀ ਰੋਲ ਕੇ ਰੱਖ ਦਿੱਤੀ ਉਹ ਪੰਜਾਬ ਪੁਲਿਸ ਨੇ। ਰੋਲਦੇ ਰੋਲਦੇ ਉੱਥੋਂ ਦੀ ਕੱਢ ਕੇ ਯੂਟੀ ਭੇਜੇ, ਯੂਟੀ ਵੀ ਹੁਣ ਭੱਜੇ ਹੋਏ ਨੇ ਜੀ ਤੇ ਸਾਨੂੰ ਮਿਲ ਨਹੀਂ ਰਹੇ, ਅਸੀਂ ਪਕੜਨਾ ਚਾਹੁੰਦੇ ਹਾਂ, ਬੇਲ ਡਿਨਾਈ ਕਰੋ, ਤਿੰਨ ਸੌ ਸੱਤ ਲੱਗਣੀ ਚਾਹੀਦੀ ਹੈ। ਐਫ ਆਈ ਆਰ ਨੂੰ ਬੋਗਸ ਕਰ ਦਿੱਤਾ ਜਾਏ, ਪੈਂਹਠ ਨੂੰ ਕਵਰ ਅਪ ਕਰ ਦਿੱਤਾ ਜਾਏ ਜਿਹੜੇ ਢਾਬੇ ਵਾਲੇ ਦੀ ਹੈ, ਔਰ ਇਸ ਨੂੰ ਇੱਥੇ ਕੇਸ ਨੂੰ ਸੁਧਾਰ ਦਿੱਤਾ ਜਾਏ। ਜਦੋਂ ਦਸ ਦਿਨ ਡਿਲੇ ਹੋਣ ਦਾ ਕਾਰਨ ਕੀ ਸੀ? ਹੋਰ ਮੇਰੀ ਐਫ ਆਈ ਆਰ ਦਸ ਦਿਨ ਡਿਲੇ ਕੀਤੀ ਗਈ, ਢਾਬੇ ਦੀ ਓਨਰ ਦੀ ਪੰਦਰਾਂ ਤਰੀਕ ਨੂੰ ਰਾਤੀ ਬਾਰਾਂ ਵਜੇ ਐਫ ਆਈ ਆਰ ਕੀਤੀ ਹੈ। ਮਤਲਬ what is the meaning of ਰਾਤੀ ਬਾਰਾਂ ਵਜੇ ਐਫ ਆਈ ਆਰ ਕਰਨ ਦਾ? Just to show public.
ਅ, ਜਿਹੜੇ ਢਾਬੇ ਵਾਲੀ ਦੀ ਐਫ ਆਈ ਆਰ ਆ, ਉਹਦੇ ਚ ਕੀ ਕੁਝ ਹੈਗਾ ਜਿਹੜੇ ਇਤਰਾਜ਼?
ਢਾਬਾ ਵਾਲਾ ਕਹਿੰਦਾ ਜੀ ਇੱਕ ਗੱਡੀ 'ਚ ਬੰਦੇ ਆਏ ਸੀ, ਤਿੰਨ ਬੰਦੇ ਨੇ ਆ ਕੇ ਦੇ ਵਰ ਹੈਵਿੰਗ ਮੈਗੀ ਔਰ ਡਰਿੰਕ ਕਰ ਰਹੇ ਸੀ, ਔਰ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਕਿਹਾ ਗੱਡੀ, ਔਰ ਉਹਨਾਂ ਨੇ ਆ ਕੇ ਗਾਲਾਂ ਕੱਢੀਆਂ, ਕਹਿੰਦੇ ਰੋਂਗ ਸਾਈਡ ਬੰਦੇ ਆ। ਉੱਥੇ ਥੋੜੀ ਜਿਹੀ ਲੜਾਈ ਹੋਈ, ਉਹ ਚਲੇ ਗਏ। ਐਵੀਡੈਂਸ ਗਾਇਬ ਕਰਨਾ ਬਹੁਤ ਵੱਡਾ ਕ੍ਰਾਈਮ ਹੈ। ਉਹ ਧਾਰਾ ਕਿਉਂ ਨਹੀਂ ਲਗਾਈ ਗਈ ਯੂਟੀ ਨੇ?
ਨੇ ਤੁਹਾਡੀ ਜਦੋਂ ਐਸਆਈਟੀ ਨੇ ਨਹੀਂ ਲਈ ਤੁਹਾਡੀ ਇਹ?
ਜੀ ਬਿਲਕੁਲ, ਸਾਡੀ ਕੋਈ ਸਟੇਟਮੈਂਟ ਨਹੀਂ ਲਿੱਤੀ ਗਈ ਨਾ। ਮੋਡਗਿਲ ਸਰ ਤੋਂ ਇਹ ਕੇਸ ਬਦਲ ਦਿੱਤਾ ਗਿਆ, ਹਰਪ੍ਰੀਤ ਬਰਾੜ ਨੂੰ ਦੇ ਦਿੱਤਾ ਗਿਆ। ਉਸ ਲਈ ਤੇ ਸਾਨੂੰ ਆਪਸ਼ਨ ਹੀ ਨਹੀਂ ਦਿੱਤੀ ਗਈ, ਬੋਲਾ ਯੂਟੀ ਤੇ ਟ੍ਰਾਂਸਫਰ ਕਰਨ ਲਈ। ਸਾਨੂੰ ਕੋਈ ਆਪਸ਼ਨ ਤੇ ਦਿੱਤੀ ਨਹੀਂ ਸੀ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ, ਤੁਸੀਂ ਸੋਚੋ, ਚਾਰ ਐਸਐਚਓਜ਼ ਨੂੰ ਬਚਾਉਣ ਲਈ ਲੱਗੀ ਹੋਈ ਹੈ। ਅੱਜ ਤੱਕ ਤੇ ਤੁਸੀਂ ਕੋਰਟ ਤੇ ਤੁਹਾਡਾ ਪੀਪੀ ਲੜ ਰਿਹਾ ਸੀਗਾ ਸੀਬੀਆਈ ਨਹੀਂ ਜਾਣੀ ਚਾਹੀਦੀ, ਤੇ ਅੱਜ ਤੁਹਾਨੂੰ ਬੜੀ ਖੁਸ਼ੀ ਹੋ ਗਈ। ਜੀ। ਮਈ ਤੱਕ ਤੁਸੀਂ ਦੇਖਿਆ ਨਾ, ਮੈਂ ਕਹਿ ਰਹੀ ਸੀ, ਮੈਂ ਇੱਕ ਭਰੋਸਾ ਜਤਾਨਾ ਚਾਹ ਰਹੀ ਸੀ ਕਿ it is out of Punjab, ਸਾਨੂੰ ਜਸਟਿਸ ਮਿਲੇਗਾ, ਕਿਉਂਕਿ ਇਹ ਇੱਕ ਟਰੁੱਥਫੁਲ ਕੇਸ ਹੈ। ਜਿਸ ਲਈ ਤੁਸੀਂ ਦੇਖੋ, ਨਹੀਂ ਤੇ ਮੈਂ ਜਿਹੜੀ ਬਿਜ਼ਨਸ ਕਰਦੀ ਹਾਂ ਅਸੀਂ ਅੱਛੇ ਫੈਮਿਲੀ ਤੋਂ, ਸਾਨੂੰ ਇੱਕ ਸੌ ਵੀਹ ਦਿਨਾਂ ਤੋਂ ਰਸਤਿਆਂ 'ਚ ਖੜੇ ਹੋਣ ਦੀ ਲੋੜ ਨਹੀਂ ਹੈ, ਜਸਟਿਸ ਲਈ, ਇੱਜ਼ਤ ਲਈ ਖੜੇ ਹੋਏ ਹਾਂ। ਉਹ ਇੱਜ਼ਤ ਜਿਹੜੀ ਹੈ ਸਾਡੀ ਰੋਲ ਕੇ ਰੱਖ ਦਿੱਤੀ ਉਹ ਪੰਜਾਬ ਪੁਲਿਸ ਨੇ। ਰੋਲਦੇ ਰੋਲਦੇ ਉੱਥੋਂ ਦੀ ਕੱਢ ਕੇ ਯੂਟੀ ਭੇਜੇ, ਯੂਟੀ ਵੀ ਹੁਣ ਇਨਫਲੂਐਂਸ ਵਿੱਚ ਆ ਗਈ। ਤੇਈ ਮਈ ਤੱਕ ਤੇ ਯੂਟੀ ਲੜ ਰਹੀ ਸੀ ਕਿ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਨਾ ਹੈ, ਉਹ ਹਾਈਡ ਆਊਟ ਹਨ ਜੀ, ਅਸੀਂ ਰੇਡ ਕਰ ਰਹੇ ਹਾਂ, ਮਿਲ ਨਹੀਂ ਰਹੇ ਜੀ ਤੇ ਭੱਜੇ ਹੋਏ ਨੇ ਜੀ ਤੇ ਸਾਨੂੰ ਮਿਲ ਨਹੀਂ ਰਹੇ, ਅਸੀਂ ਪਕੜਨਾ ਚਾਹੁੰਦੇ ਹਾਂ, ਬੇਲ ਡਿਨਾਈ ਕਰੋ, ਤਿੰਨ ਸੌ ਸੱਤ ਲੱਗਣੀ ਚਾਹੀਦੀ ਹੈ। ਇਹ ਜਿਹਾ ਕੀ ਹੋਇਆ ਦਸ ਦਿਨਾਂ ਦੇ ਅੰਦਰ ਕਿ ਯੂਟੀ ਦੇ ਕੇ ਇਨਸੀਡੈਂਟ ਚੇਂਜ ਹੋ ਗਿਆ? ਵੀਡੀਓ ਤੇ ਤਿੰਨ ਮਹੀਨੇ ਦੀ ਯੂਟੀ ਕੋਲ ਸੀ, ਮਈ ਤੇਈ ਤਰੀਕ ਨੂੰ ਦੋ ਮਹੀਨੇ ਹੋ ਚੁੱਕੇ ਸੀਗੇ ਜਦੋਂ ਐਂਟੀਸਪੇਟਰੀ ਬੇਲ ਲੱਗੀ ਹੈ, ਠੀਕ ਹੈ। ਤੇ ਤੁਸੀਂ ਮੈਨੂੰ ਇਹ ਦੱਸੋ ਕਿ ਦੋ ਮਹੀਨੇ ਉਹਨਾਂ ਨੇ ਵੀਡੀਓ ਦੇਖੀ ਤੇ ਕੀ ਇਹ ਜਿਹਾ ਹੋ ਗਿਆ ਜੋ ਦਸ ਦਿਨਾਂ ਤੇ? ਹੁਣ ਯੂਟੀ ਕੀ ਕਰ ਰਹੀ ਸੀ? ਯੂਟੀ ਜਿੰਨੇ ਵੀ ਨਾਨ ਬੇਲੇਬਲ ਆਫੈਂਸ ਸੀ, ਇਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਜਿਹੜੇ ਜੱਜ ਸਾਹਿਬ ਨੇ ਨੋਟ ਕੀਤੀ ਗੱਲ ਕੀ ਹੈ, ਕੀ ਚਾਹ ਰਹੇ ਸੀਗੇ ਕਿ ਇਹ ਐਫ ਆਈ ਆਰ ਨੂੰ ਬੋਗਸ ਕਰ ਦਿੱਤਾ ਜਾਏ, ਪੈਂਹਠ ਨੂੰ ਕਵਰ ਅਪ ਕਰ ਦਿੱਤਾ ਜਾਏ ਜਿਹੜੇ ਢਾਬੇ ਵਾਲੇ ਦੀ ਹੈ, ਔਰ ਇਸ ਨੂੰ ਇੱਥੇ ਕੇਸ ਨੂੰ ਸਟਾਲ ਦਿੱਤਾ ਜਾਏ। ਇਹ ਯੂਟੀ ਦੀ ਉਹ ਸੀਗਾ ਕਿ ਇਸ ਨੂੰ ਮਾਈਲਡ ਕਰ ਕਰਕੇ ਸਾਨੂੰ ਦਿਖਾਉਂਦੇ ਰਹੇ ਕਿ ਅਸੀਂ ਬਹੁਤ ਕਰ ਰਹੇ ਹਾਂ। ਜਦੋਂ ਅਸੀਂ ਯੂਟੀ ਦੇ ਹੈੱਡ ਨੂੰ ਮਿਲਣ ਗਏ, ਮੈਂ ਔਰ ਮੇਰੇ ਹਸਬੈਂਡ, ਤੇ ਉਹ ਕਹਿੰਦੇ ਜੀ ਅਸੀਂ ਇਨਵੈਸਟੀਗੇਸ਼ਨ ਨਹੀਂ ਕਰਾਂਗੇ ਕਿ ਐਫ ਆਈ ਆਰ ਡਿਲੇ ਕਿਉਂ ਹੋਈ। ਮੇਰੇ ਹਸਬੈਂਡ ਨੇ ਬੋਲਿਆ, ਕਿੱਦਾਂ ਨਹੀਂ ਕਰੋਗੇ? ਉੱਥੋਂ ਦੀ ਤੇ ਮਾਮਲਾ ਸ਼ੁਰੂ ਹੋਇਆ ਸੀ, ਤੁਸੀਂ ਇਹ ਕਿੱਦਾਂ ਇਨਵੈਸਟੀਗੇਟ ਨਹੀਂ ਕਰੋਗੇ ਕਿ ਦਸ ਦਿਨ ਕਿਉਂ ਡਿਲੇ ਹੋਇਆ? ਜਦੋਂ ਦਸ ਦਿਨ ਡਿਲੇ ਹੋਣ ਦਾ ਕਾਰਨ ਕੀ ਸੀ? ਹੋਰ ਮੇਰੀ ਐਫ ਆਈ ਆਰ ਦਸ ਦਿਨ ਡਿਲੇ ਕੀਤੀ ਗਈ, ਢਾਬੇ ਦੀ ਓਨਰ ਦੀ ਪੰਦਰਾਂ ਤਰੀਕ ਨੂੰ ਰਾਤੀ ਬਾਰਾਂ ਵਜੇ ਐਫ ਆਈ ਆਰ ਕੀਤੀ ਹੈ। ਮਤਲਬ what is the meaning of ਰਾਤੀ ਬਾਰਾਂ ਵਜੇ ਐਫ ਆਈ ਆਰ ਕਰਨ ਦਾ? Just to show public.
ਉਹ ਉਹਨੂੰ ਲੈ ਕੇ ਤੁਹਾਨੂੰ ਅ, ਕਾਫੀ ਤੁਸੀਂ ਸਵਾਲ ਚੁੱਕੇ, ਹੋਰ ਵੀ ਮੈਂ ਇੰਟਰਵਿਊਜ਼ ਦੇਖਦਾ ਸੀ। ਅ, ਜਿਹੜੇ ਢਾਬੇ ਵਾਲੀ ਦੀ ਐਫ ਆਈ ਆਰ ਆ, ਉਹਦੇ ਚ ਕੀ ਕੁਝ ਹੈਗਾ ਜਿਹੜੇ ਇਤਰਾਜ਼ਯੋਗ?
ਜੀ, ਇਤਰਾਜ਼ਯੋਗ ਕੁਛ ਨਹੀਂ। ਢਾਬਾ ਵਾਲਾ ਕਹਿੰਦਾ ਜੀ ਇੱਕ ਗੱਡੀ 'ਤੇ ਬੰਦੇ ਆਏ ਸੀ, ਤਿੰਨ ਬੰਦੇ ਨੇ ਆ ਕੇ ਦੇ ਵਰ ਹੈਵਿੰਗ ਮੈਗੀ ਔਰ ਡਰਿੰਕ ਕਰ ਰਹੇ ਸੀ, ਔਰ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਕਿਹਾ ਗੱਡੀ, ਪੁਲਿਸ ਵਾਲਿਆਂ ਨੇ ਜੀ, ਮੇਰੇ ਹਸਬੈਂਡ ਔਰ ਮੇਰਾ ਬੱਚਾ ਡਰਿੰਕ ਕਰ ਰਹੇ ਸੀ ਤੇ ਪੁਲਿਸ ਵਾਲੇ ਉਹਨਾਂ ਨੂੰ ਕਹਿ ਰਹੇ ਸੀ ਗੱਡੀ ਸਾਈਡ ਕਰੋ। ਤੁਹਾਨੂੰ ਲੱਗਦਾ ਕਿ ਪੁਲਿਸ ਵਾਲੇ ਗੱਡੀ ਸਾਈਡ ਕਰਨ ਕਹਿਣਗੇ?
ਹੂੰ
ਹੋਰ ਉਹਨਾਂ ਨੇ ਆ ਕੇ ਗਾਲਾਂ ਕੱਢੀਆਂ, ਕਹਿੰਦੇ ਰੋਂਗ ਸਾਈਡ ਬੰਦੇ ਆ। ਉੱਥੇ ਥੋੜ੍ਹੀ ਜਿਹੀ ਲੜਾਈ ਹੋਈ, ਉਹ ਚਲੇ ਗਏ।
ਫਿਰ ਡੀਵੀਆਰ ਦੀ ਵੀ ਗੱਲ ਚੱਲਦੀ ਹੈ, ਕੋਈ ਕੋਈ ਡੀਵੀਆਰ ਗਾਇਬ।
ਜੀ, ਡੀਵੀਆਰ, ਬਾਬਾ ਢਾਬੇ ਦੀ ਡੀਵੀਆਰ ਜਿਹੜੀ ਹੈ ਉਹ ਗਾਇਬ ਹੈ, ਔਰ ਪੰਜਾਬ ਪੁਲਿਸ ਨੂੰ ਪਤਾ ਹੈ ਕਿ ਉਹਨਾਂ ਨੇ ਚੱਕੀ ਹੈ, ਔਰ ਯੂਟੀ ਨੂੰ ਵੀ ਉਸ ਦੀ ਵੀਡੀਓ ਅਸੀਂ ਦਿੱਤੀ ਹੈ। ਸਾਡੇ ਕੋਲ ਵੀਡੀਓ ਸੀ ਜਿਹੜੀ ਇੱਕ ਐਸਐਚਓ ਨੇ ਸਾਨੂੰ ਦਿੱਤੀ ਸੀ, ਅੰਮ੍ਰਿਤਵੀਰ ਨੇ, ਅਸੀਂ ਉਹ ਦਿੱਤੀ ਹੈ ਯੂਟੀ ਨੂੰ। ਉਹ ਯੂਟੀ ਨੇ ਇਨਵੈਸਟੀਗੇਟ ਕਰਨ ਦੀ ਜਗ੍ਹਾ ਕਹਿੰਦੇ ਜੀ ਉਹ ਸਾਡੇ ਕੋਲ ਵੀਡੀਓ ਆ ਗਈ ਹੈ ਤੇ ਡੀਵੀਆਰ ਚੋਰੀ ਵੀ ਹੋ ਗਈ ਤੇ ਕੀ ਹੋ ਗਿਆ? ਐਵੀਡੈਂਸ ਗਾਇਬ ਕਰਨਾ ਬਹੁਤ ਵੱਡਾ ਕ੍ਰਾਈਮ ਹੈ। ਉਹ ਧਾਰਾ ਕਿਉਂ ਨਹੀਂ ਲਗਾਈ ਗਈ ਯੂਟੀ ਨੇ? ਯੂਟੀ ਕੋਈ ਇਨਵੈਸਟੀਗੇਸ਼ਨ ਜੋ ਹੈ, ਯੂਟੀ ਕੀ ਸੀਗੀ ਹੁਣ ਹੈ ਇਸ ਨੂੰ ਪੰਜਾਬ ਪੁਲ ਦੇਖੋ, ਇੱਥੇ ਯੂਟੀ ਤੇ ਇੱਥੇ ਡੀਜੀਪੀ ਵੇਖੀ ਸੀਨੀਅਰ ਬੈਠੇ ਹੋਏ ਸੀਗੇ, ਡੀਜੀਪੀ ਤੇ ਹੈ ਨਹੀਂ ਸੀ ਯੂਟੀ ਦਾ, ਜਿਸ ਦੀ ਵਜ੍ਹਾ ਨਾਲ ਇਹ ਕੇਸ ਨੂੰ ਜਿਹੜਾ ਹੈ ਪਿਛਲੇ ਇੱਕ ਮਹੀਨੇ ਤੋਂ ਇਹ ਮੈਨੀਪੂਲੇਟ ਹੁੰਦਾ ਗਿਆ। ਮਨਜੀਤ ਸ਼ਰੌਨ ਸਾਡੀ ਸਟੇਟਮੈਂਟ, ਮੇਰੀ ਸਟੇਟਮੈਂਟ ਨਹੀਂ ਲਿੱਤੀ ਜੀ, ਜਿਨ੍ਹਾਂ ਨੂੰ ਕਨਫੈਸ ਕੀਤਾ ਉਹਨਾਂ ਨੇ, ਜਿਨ੍ਹਾਂ ਨੂੰ ਥ੍ਰੈਟ ਮਿਲਿਆ, ਜਿਨ੍ਹਾਂ ਨੇ ਐਫ ਆਈ ਆਰ ਕੀਤਾ, ਸਾਡੀ ਸਟੇਟਮੈਂਟ ਲੈਣੀ ਨਹੀਂ ਜ਼ਰੂਰੀ ਸਮਝੀ।
ਯੂਟੀ ਨੇ ਤੁਹਾਡੀ ਜਦੋਂ ਐਸਆਈਟੀ ਨੇ ਨਹੀਂ ਲਈ ਤੁਹਾਡੀ ਇਹ?
ਜੀ ਬਿਲਕੁਲ, ਸਾਡੀ ਕੋਈ ਸਟੇਟਮੈਂਟ ਨਹੀਂ ਲਿੱਤੀ ਗਈ। ਹੋਰ ਤੁਸੀਂ ਦੇਖੋ, ਵਿਟਨ ਜਿਹੜੇ ਫੇਕ ਵਿਟਨੈਸਸ ਬਣਾਈ ਜਾ ਰਹੇ ਨੇ, ਉਹਨਾਂ ਦੀ ਸਟੇਟਮੈਂਟ ਲੈ ਕੇ ਧਾਰਾ ਕਟਾਈ ਜਾ ਰਹੇ ਨੇ। ਮਤਲਬ ਇਹ ਚਾਹੁੰਦੇ ਸੀ ਇਹ ਐਫ ਆਈ ਆਰ ਨੂੰ ਨਿਲ ਕਰ ਦਈਏ ਤੇ ਇਹਨਾਂ ਪੁਲਿਸ ਵਾਲਿਆਂ ਨੂੰ ਬਾਰੀ ਬੇਦੋਸ਼ ਕਰਕੇ ਕਿ ਹਾਂ, ਮਾਰਕੁੱਟ ਤੇ ਲੜਾਈ ਹੋਈ ਹੈ ਤੇ ਥੋੜੀ ਜਿਹੀ ਸਜ਼ਾ ਦੇ ਕੇ ਕਰ ਦਿੱਤੀ ਜਾਏ। ਕਿਸੇ ਇੱਕ ਤੁਸੀਂ ਦੇਖੋ, ਇੱਕ ਖਾਕੀ ਜਿਹੜਾ ਖਾਕੀ ਬੰਦੇ ਨੂੰ ਬਚਾ ਰਿਹਾ। ਅਸੀਂ ਆਪਣੀ ਯੂਨੀਫਾਰਮ ਦੀ ਇੱਜ਼ਤ ਲਈ ਲੜ ਰਹੇ ਹਾਂ। ਤੁਹਾਨੂੰ ਇੰਨੀ ਸ਼ਰਮ ਨਹੀਂ ਹੈ ਕਿ ਤੁਹਾਨੂੰ ਪੰਜਾਬ ਪੁਲਿਸ ਤੋਂ ਕੱਢ ਕੇ ਦਿੱਤੀ ਹੈ, ਤੁਹਾਡੇ ਉੱਪਰ ਭਰੋਸਾ, ਤੁਸੀਂ ਭਰੋਸਾ ਤੋੜ ਰਹੇ ਹੋ ਜਨਤਾ ਦਾ। ਜਿਸ ਜਨਤਾ ਲਈ ਤੁਸੀਂ ਸਰਵ ਕਰਨ ਲਈ ਤੁਹਾਨੂੰ ਨੌਕਰੀਆਂ ਮਿਲੀਆਂ, ਤੁਸੀਂ ਇੱਕ ਆਈਪੀਐਸ ਆਫੀਸਰ ਹੋ ਕੇ ਤੋੜ ਰਹੇ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਸਾਡੀ ਸਟੇਟਮੈਂਟ ਲਈ ਮੈਂ ਫੋਨ ਕਰਦੀ ਹਾਂ ਕਿ ਇਨਵੈਸਟੀਗੇਸ਼ਨ ਕਿੱਥੇ, ਕਹਿੰਦਾ we can not tell you investigation.
ਚਰਚਾ ਇਹ ਵੀ ਚੱਲਦੀ ਸੀ ਕਿ ਮਿਸਿਸ ਬਾਠ ਜਦੋਂ ਯੂਟੀ ਦੇ ਐਸਆਈਟੀ ਜਦੋਂ ਇਨਵੈਸਟੀਗੇਸ਼ਨ ਕਰਨ ਲਈ ਆਉਂਦੀ ਹੈ ਤਾਂ ਇਹ ਨਾਲ ਨਾਲ ਜਾਂਦੇ ਨੇ, ਵੀ ਫਿਰ ਕਸਰ ਕਿੱਥੇ ਰਹਿ ਗਈ ਸੀ?
ਜੀ, ਨਾਲ ਜਾਂਦੇ ਨਹੀਂ ਸੀ ਕਿ ਸਾਨੂੰ ਬੁਲਾਇਆ ਜਾਂਦਾ ਸੀਗਾ ਖਾਲੀ ਦਿਖਾਉਣ ਲਈ ਪਬਲਿਕ ਨੂੰ ਕਿ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹ ਚੀਜ਼ਾਂ ਤੇ ਉਹੀ ਕਹਿੰਦੇ ਨਾ, ਇਹ ਸਿਸਟਮ ਇੰਨੇ ਇਹਨਾਂ ਦੇ ਇੰਨੇ ਕਰਪਟਡ ਹੈ ਕਿ ਇਹਨਾਂ ਨੂੰ ਪਤਾ ਹੈ ਕਿੱਦਾਂ ਮੈਨੀਪੂਲੇਟ ਕਰਨਾ ਹੈ। ਤੁਸੀਂ ਦੇਖੋ, ਅੱਜ ਮੇਰੇ ਲਾਇਰ ਸਾਹਿਬ ਸੀਗੇ ਪ੍ਰੀਤਿੰਦਰ ਜੀ ਨੇ ਮੇਰੇ ਦਿਲ ਨੂੰ ਚੀਰ ਕੇ ਸਾਰੀ ਗੱਲਾਂ ਕਰੀਆਂ, ਇੱਕ ਇੱਕ ਪੁਆਇੰਟ ਕੀਤਾ ਔਰ ਇੱਕ ਇੱਕ ਪੁਆਇੰਟ ਦਾ ਜੱਜ ਸਾਹਿਬ ਨੇ, ਤੁਸੀਂ ਯਾਦ ਹੋਣਾ ਮੋਡਗਿਲ ਸਰ ਨੇ ਜਿਹੜੇ ਆਰਡਰ ਦਿੱਤੇ ਸੀ ਪਹਿਲੀ ਵਾਰ, ਤੇ ਨਾਨਕ ਨੇ ਆ ਕੇ ਅਪੋਲੋਜੀ, ਮਾਫੀਨਾਮਾ ਐਫੀਡੇਵਿਟ ਦਿੱਤਾ ਸੀਗਾ, ਠੀਕ ਹੈ ਨਾ? ਮੋਡਗਿਲ ਸਰ ਤੋਂ ਇਹ ਕੇਸ ਬਦਲ ਦਿੱਤਾ ਗਿਆ, ਹਰਪ੍ਰੀਤ ਬਰਾੜ ਨੂੰ ਦੇ ਦਿੱਤਾ ਗਿਆ। ਉਸ ਲਈ ਤੇ ਸਾਨੂੰ ਆਪਸ਼ਨ ਹੀ ਨਹੀਂ ਦਿੱਤੀ ਗਈ, ਬੋਲਾ ਯੂਟੀ ਤੇ ਟ੍ਰਾਂਸਫਰ ਕਰਨ। ਸਾਨੂੰ ਕੋਈ ਆਪਸ਼ਨ ਤੇ ਦਿੱਤੀ ਨਹੀਂ ਸੀ ਉਦੋਂ ਨਾ। ਜਿਹੜੇ ਮੋਡਗਿਲ ਸਰ ਦੇ ਆਰਡਰ ਸੀਗੇ, ਆਰਡਰ ਤੇ ਜੋ ਜੋ ਉਹਨਾਂ ਨੇ ਇਨਵੈਸਟੀਗੇਟ ਕਰਨ ਲਈ ਬੋਲਿਆ ਸੀ, ਉਹ ਵੀ ਨਹੀਂ ਸੁਣੇ ਗਏ ਕਿ ਕੀ ਇਨਵੈਸਟੀਗੇਟ ਕੀ ਕੀਤਾ ਜਾਂ ਨਹੀਂ ਕੀਤਾ, ਹੋਰ ਆਰਡਰ ਪਾਸ ਕਰ ਦਿੱਤੇ ਗਏ। ਜਦੋਂ ਅਨੂਪ ਚਿਤਕਾਰਾ ਸਰ ਦੇ ਐਂਟੀਸਪੇਟਰੀ ਵਾਲੇ ਬੇਲ ਦੇ ਆਰਡਰ ਸੀਗੇ, ਉਹ ਇੰਨੇ ਸਟਰੋਂਗ ਸੀਗੇ ਕਿ ਮੈਂ ਕਹਿੰਦੀ ਹਾਂ ਮੋਡਗਿਲ ਸਰ, ਅਨੂਪ ਚਿਤਕਾਰਾ ਸਰ ਹੋਰ ਆਪਣੇ ਇਹ ਰਾਜੇਸ਼ ਭਾਰਦਵਾਜ ਸਰ, ਇਸ ਤੇ ਰੱਬ ਬਣ ਕੇ ਸਾਡੇ ਲਈ ਆਏ ਨੇ, ਖਾਲੀ ਮੇਰੇ ਲਈ ਨਹੀਂ। ਮੈਂ ਚਾਹੁੰਦੀ ਹਾਂ ਜੁਡੀਸ਼ਰੀ 'ਚ ਮੈਂ ਰੱਬ ਨੂੰ ਹੱਥ ਜੋੜ ਕੇ ਕਹਿੰਦੀ ਹਾਂ, ਇਹ ਜਿਹੇ ਜੱਜ ਹੋਣੇ ਚਾਹੀਦੇ ਨੇ ਜੋ ਜਨਤਾ ਨੂੰ ਇਨਸਾਫ ਦਿਵਾਉਣ।
ਬਿਲਕੁਲ, ਕਿਉਂਕਿ ਕਾਨੂੰਨ 'ਚ ਭਰੋਸਾ ਹੋਣਾ ਵੀ ਲੋਕਾਂ ਦਾ ਬਹੁਤ ਲਾਜ਼ਮੀ ਹੈ। ਲੋਕਾਂ ਨੂੰ ਲੱਗਣਾ ਚਾਹੀਦਾ ਕਿ ਸਾਨੂੰ ਇੱਥੋਂ ਇਨਸਾਫ ਮਿਲ ਜੂ।
ਜੀ, ਤੁਸੀਂ ਇਹ ਦੇਖੋ, ਮੇਰਾ ਕੇਸ ਬੈਂਚ ਚੇਂਜ ਹੋ ਗਈ ਸੀ, ਅਚਾਨਕ ਹੀ ਬੈਂਚ ਚੇਂਜ ਹੋ ਗਈ, ਹਰ ਚੀਜ਼ ਹੀ ਸਾਡੇ ਨਾਲ ਗਲਤ ਹੋ ਰਿਹਾ ਸੀ, ਮਗਰ ਰੱਬ ਸਾਡੇ ਨਾਲ ਸੀਗਾ। ਉਹ ਰੱਬ ਨੇ ਅੱਜ ਜਸਟਿਸ ਦੇਣ ਲਈ, ਮਤਲਬ ਇਨਕੁਆਇਰੀ ਗਲਤ ਹੋਣਾ ਸ਼ੁਰੂ ਹੋਈ ਤੇ ਉਸੇ ਵੇਲੇ ਸਾਨੂੰ ਰੱਬ ਨੇ ਇੰਡੀਕੇਸ਼ਨ ਵੀ ਦੇ ਦਿੱਤੀ। ਹੋਰ ਦੇਖੋ, ਅਸੀਂ ਇਸ ਇਨਕੁਆਇਰੀ ਨੂੰ ਵੀ could manage, ਮਤਲਬ ਐਟ the court ਜਿਹੜਾ ਮੈਨੇਜ ਕੀਤਾ ਕੋਰਟ ਤੇ ਪਹੁੰਚਾਉਣ ਰਿਟ ਪਾਈ ਕੋਰਟ ਤੇ ਵਾਪਸ। ਤੇ ਤੁਸੀਂ ਦੇਖੋ, ਇੱਕ ਛੱਡ ਕੇ ਦੂਜੀ ਕਿੰਨੀ, ਮੈਂ ਤੇ ਇੱਕ ਸੌ ਵੀਹ ਦਿਨਾਂ ਦੀ ਰਸਤੇ 'ਚ ਹੀ ਘੁੰਮ ਰਹੀ ਹਾਂ। ਹੋਰ ਜਿਹੜੇ ਅਕਿਊਜ਼ ਹਨ, ਉਹ ਪਟਿਆਲੇ ਘਰੇ ਬੈਠ ਕੇ ਦਾਰੂ, ਪੁਲਿਸ ਲਾਈਨ ਤੇ ਬੈਠਦੇ ਨੇ ਘਰੇ। ਇੱਕ ਸੌ ਵੀਹ ਦਿਨ ਦੇ ਡਿਊਟੀ ਜੁਆਇਨ ਨਹੀਂ ਕੀਤੀ, ਮਗਰ ਪੁਲਿਸ ਲਾਈਨ ਤੇ ਆ ਕੇ ਬੈਠਦੇ ਨੇ, ਖਾ ਖਾਣਾ ਖਾਂਦੇ ਨੇ, ਚਿਕਨ ਖਾਂਦੇ ਨੇ, ਰਾਤੀ ਰੋਜ਼ ਫਿਰਦੇ ਨੇ, ਹੋਰ ਕੋਈ ਇਹਨਾਂ ਦੇ ਉੱਪਰ ਐਕਸ਼ਨ ਨਹੀਂ ਹੈ। ਅਸੀਂ ਅਕਿਊਜ਼ ਭੱਜੇ ਜਾ ਰਹੇ ਹਾਂ ਕਿ ਸਾਨੂੰ ਇਨਸਾਫ ਮਿਲੇ। ਹੁਣ ਪੰਜਾਬ ਪੁਲਿਸ ਤੇ ਕੁਝ ਅਧਿਕਾਰੀ ਹਨ ਜਿਹੜੇ ਨਾਨਕ ਨੇ ਇਨਕੁਆਇਰੀ ਬੰਦ ਕੀਤੀ ਸੀ, ਐਸਐਸਪੀ ਵਰੁਣ ਜੀ ਵੀ ਅਫਸਰ ਹੈਗੇ ਨੇ ਜਿਨ੍ਹਾਂ ਨੇ ਇਨਕੁਆਇਰੀ ਸ਼ੁਰੂ ਕਰਾਈ। ਇਹ ਜਿਹੇ ਅਫਸਰ ਹੈਗੇ ਨੇ, ਇਹ ਨਹੀਂ ਹੈ ਕਿ ਸਾਰੀ ਪੰਜਾਬ ਪੁਲਿਸ ਖਰਾਬ ਹੈ। ਅਰਪਿਤ ਸ਼ੁਕਲਾ ਸਰ, ਉਹਨਾਂ ਨੇ ਹਰ ਇੱਕ ਸਟੇਜ ਤੇ ਸਾਡਾ ਸਾਥ ਦਿੱਤਾ। ਇਹ ਜਿਹੇ ਸੀਨੀਅਰ ਅਫਸਰਾਂ ਨੂੰ ਇਹਨਾਂ ਨੂੰ ਦੇਣੀ ਚਾਹੀਦੀਆਂ ਡਿਊਟੀਆਂ ਪੰਜਾਬ ਪੁਲਿਸ ਦੀ।
ਜੋ ਕਿ ਸੱਚਾਈ ਦੀ ਲੜਾਈ ਤੇ ਗਲਤ ਨੂੰ ਗਲਤ ਕਹਿਣ ਤੇ ਸਹੀ ਨੂੰ ਸਹੀ ਕਹਿਣ।
ਤੇ ਤੁਹਾਨੂੰ ਹੁਣ ਕੋਈ ਆਸ ਹੈ, ਕਿਉਂਕਿ C B I ਕੋਲੇ ਇਨਕੁਆਇਰੀ ਚਲੀ ਗਈ ਹੈ, ਉਸ ਤੋਂ ਬਾਅਦ ਤੁਹਾਨੂੰ ਇਨਸਾਫ ਦੀ ਆਸ ਬੱਝੀ ਹੈ?
ਜੀ ਬਿਲਕੁਲ, ਕਿਉਂਕਿ C B I will do a inquiry ਸ਼ੁਰੂ ਤੋਂ, ਕਿੱਥੋਂ ਇਹ ਆਏ ਸੀਗੇ, ਉਹ ਜਿਹੜਾ ਮੰਡੌਰ ਐਨਕਾਊਂਟਰ, ਫੇਕ ਐਨਕਾਊਂਟਰ ਕੇਸ ਨੂੰ ਲੈਂਦੇ ਹੋਏ ਇਹ ਸਾਰਾ ਕੇਸ ਖੁੱਲੇਗਾ। ਹੁਣ ਪੰਜਾਬ ਪੁਲਿਸ ਜਿਹੜੀ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ, ਤੁਸੀਂ ਸੋਚੋ, ਚਾਰ ਐਸਐਚਓਜ਼ ਨੂੰ ਬਚਾਉਣ ਲਈ ਲੱਗੀ ਹੋਈ ਹੈ। ਇਹ ਜੇ ਕੀ ਇੰਨਾ ਇੰਪੋਰਟੈਂਟ ਬੰਦੇ ਨੇ ਚਾਰ ਬੰਦੇ ਪੰਜਾਬ ਸਰਕਾਰ ਦੇ ਕਿ ਜਿਸ ਨੂੰ ਪੂਰੀ ਪੰਜਾਬ ਸਰਕਾਰ ਔਰ ਪੂਰੀ ਪੰਜਾਬ ਪੁਲਿਸ ਬਚਾਉਣ ਲੱਗੀ ਹੈ। ਅੱਜ ਹਰਪਾਲ ਚੀਮੇ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਬਹੁਤ ਖੁਸ਼ ਹਾਂ ਕਿ ਇਹ ਸੀਬੀਆਈ ਚਲੀ ਗਈ। ਜਦੋਂ ਅਸੀਂ ਸੀਬੀਆਈ ਮੰਗ ਰਹੇ ਸੀ ਮਾਨ ਸਾਹਿਬ ਕੋਲੋਂ, ਉਦੋਂ ਕਿਉਂ ਨਹੀਂ ਦਿੱਤੀ ਸੀ ਸਾਨੂੰ? ਉਦੋਂ ਕਹਿੰਦੇ ਜੀ ਜੀ ਅਸੀਂ ਸਾਰਿਆਂ ਨੂੰ ਸਸਪੈਂਡ ਕਰ ਦਾਂਗੇ ਅਸੀਂ। ਸਾਨੂੰ ਕਹਿੰਦੇ ਸੀਬੀਆਈ ਨਾ ਮੰਗੋ ਤੇ ਅਸੀਂ ਨਾਨਕ ਦੀ ਟ੍ਰਾਂਸਫਰ ਕਰ ਦਾਂਗੇ ਤੇ ਤੁਹਾਡੀ ਕੇਸ, ਤੁਹਾਨੂੰ ਸਜ਼ਾ, ਇਹਨਾਂ ਨੂੰ ਸਜ਼ਾ ਦੇ ਦਾਂਗੇ ਤੇ ਸੀਬੀਆਈ ਨਾ ਮੰਗੋ। ਉਹਨਾਂ ਦਾ ਮੀਡੀਆ ਐਡਵਾਈਜ਼ਰ ਆ ਕੇ ਸਾਡੇ ਕੋਲ ਬੋਲਿਆ ਗਿਆ ਕਿ ਤੁਸੀਂ ਸੀਬੀਆਈ ਤੋਂ ਕੇਸ ਵਾਪਸ ਲੈ ਲਓ ਕੋਰਟ ਤੋਂ, ਅਸੀਂ ਤੁਹਾਨੂੰ ਨਾਨਕ ਨੂੰ ਵੀ ਟ੍ਰਾਂਸਫਰ ਕਰ ਦਾਂਗੇ ਔਰ ਸਜ਼ਾ ਵੀ ਦੇ ਦਾਂਗੇ ਇਹਨਾਂ ਨੂੰ ਤੇ ਡਿਸਮਿਸ ਕਰ ਦਾਂਗੇ, ਇਹ ਤੱਕ ਬੋਲਿਆ ਗਿਆ ਸਾਨੂੰ। ਹੋਰ ਅੱਜ ਚੀਮਾ, ਹਰਪਾਲ ਚੀਮਾ ਅੱਜ ਚਾਰ ਮਹੀਨੇ ਬਾਅਦ ਸਟੇਟਮੈਂਟ ਦੇ ਰਿਹਾ। ਚਾਰ ਮਹੀਨੇ ਬਾਅਦ ਉਸਨੂੰ ਯਾਦ ਆਈ ਕਿ ਕਰਨਲ ਮਾ ਸ਼ਹੀਦਾਂ ਨੂੰ ਜਾ ਕੇ ਇੱਕ ਕਰੋੜ ਰੁਪਇਆ ਦੇਣਾ, ਤੇ ਅੱਜ ਹਰਪਾਲ ਚੀਮਾ ਨੂੰ ਚਾਰ ਚਾਰ ਮਹੀਨਿਆਂ ਬਾਅਦ ਯਾਦ ਆਈ ਹੈ ਕਿ ਸੀਬੀਆਈ ਹੋ ਗਈ ਜੀ, ਸਾਨੂੰ ਤੇ ਬਹੁਤ ਖੁਸ਼ੀ ਹੈ। ਤੁਹਾਨੂੰ ਖੁਸ਼ੀ ਇਸ ਕਰਕੇ ਕਿਉਂਕਿ ਅੱਜ ਤੱਕ ਤੇ ਤੁਸੀਂ ਕੋਰਟ ਤੇ ਤੁਹਾਡਾ ਪੀਪੀ ਲੜ ਰਿਹਾ ਸੀਗਾ ਸੀਬੀਆਈ ਨਹੀਂ ਜਾਣੀ ਚਾਹੀਦੀ, ਤੇ ਅੱਜ ਤੁਹਾਨੂੰ ਬੜੀ ਖੁਸ਼ੀ ਹੋ ਗਈ। ਤੁਹਾਨੂੰ ਖੁਸ਼ੀ ਉਸ ਦਿਨ ਹੋਏਗੀ ਜਦੋਂ ਤੁਹਾਡੇ ਸਾਰੇ ਪੰਜਾਬ ਪੁਲਿਸ ਤੇ ਇਹ ਚਾਰ ਐਸਐਚਓਜ਼ ਹੋਰ ਜਿਹੜੇ ਸੀਨੀਅਰ ਅਧਿਕਾਰੀ ਜਿਨ੍ਹਾਂ ਦੀ ਇਨਵੋਲਵਮੈਂਟ ਸੀ, ਉਹਨਾਂ ਦੇ ਪੋਲ ਖੁੱਲਣਗੇ ਔਰ ਜਿਹੜੇ ਫੇਕ ਐਨਕਾਊਂਟਰ ਦੇ ਕੇਸਿਸ, ਜਿਹੜੀ ਮਾਵਾਂ ਦੇ ਪੁੱਤ ਮਾਰੇ, ਉਹ ਸਾਰੀ ਜਦੋਂ ਸਜ਼ਾ ਇਹਨਾਂ ਨੂੰ ਮਿਲੇਗੀ ਤਾਂ ਇਹਨਾਂ ਨੂੰ ਸਮਝ ਆਊ।
ਐਨਕਾਊਂਟਰਸ ਹੁਣ ਵੀ ਹੋ ਰਹੇ ਨੇ, ਉਹਨਾਂ ਨੂੰ ਲੈ ਕੇ ਵੀ ਕੋਈ ਤੁਸੀਂ ਸੰਘਰਸ਼ ਕਰਨ ਦੇ ਬਾਰੇ ਸੋਚਿਆ?
ਜੀ ਇੱਦਾਂ ਮੈਂ ਤੁਹਾਨੂੰ ਕਿਹਾ ਸੀ, ਜਿੱਦਾਂ ਦਸ ਹਜ਼ਾਰ ਬੰਦਾ ਮੋਰਚੇ 'ਚ ਮੇਰੇ ਲਈ ਖੜਾ ਹੋਇਆ ਸੀ, ਕਮ ਸੇ ਕਮ ਮੈਂ ਪੰਜ ਸੌ ਜਿੰਦੇ ਜੀ ਪੰਜ ਸੌ ਬੰਦਿਆਂ ਲਈ ਤੇ ਖੜੀ ਹੋ ਜਾ। ਪੰਜ ਸੌ ਮਾਵਾਂ, ਜਿਹੜੀ ਮਾਵਾਂ ਤੇ ਪੁੱਤ ਜਿਹੜੇ ਪੰਜਾਬ ਦੇ ਇਹਨਾਂ ਨੇ ਮਾਰੇ, ਜਿਨ੍ਹਾਂ ਨੂੰ ਮੈਂ ਕੋਸ਼ਿਸ਼, ਜੋ ਮੇਰੇ ਕੋਲ ਆਉਂਦਾ ਮੈਂ ਉਹਨਾਂ ਨੂੰ ਇਨਸਾਫ ਕਰਨ ਲਈ ਉਹਨਾਂ ਦੀ ਮਦਦ ਕਰਦੀ ਹਾਂ। ਕੋਈ ਮੈਂ ਦੇਖੋ, ਮੇਰੇ ਕੋਲ ਕੋਈ ਜਰੀਆ ਤੇ ਹੈ ਨਹੀਂ, ਮੈਂ ਕੋਈ ਪੋਲੀਟੀਸ਼ੀਅਨ ਜਾਂ ਕੋਈ ਮੈਂ ਐਮਪੀ ਸੀਟ ਮੇਰੇ ਕੋਲ ਹੈ ਨਹੀਂ, ਨਾ ਮੈਨੂੰ ਚਾਹੀਦੀ ਹੈ।
ਇਹ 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 ਵੀ ਇੱਕ ਚਰਚਾ ਚੱਲਦੀ ਆ, ਕਹਿੰਦੇ ਕਿ ਵੀ ਸ਼ਾਇਦ ਮੈਡਮ ਬਾਠ ਜਿਹੜੇ ਨੇ ਉਹ ਇਲੈਕਸ਼ਨ ਲੜਨਾ ਚਾਹੁੰਦੇ ਨੇ, ਤਾਂ ਇੰਨੇ ਜ਼ਿਆਦਾ ਉਹ ਬਹੁਤ ਐਕਟਿਵ ਨੇ, ਤਾਂ ਕਰਕੇ ਹੋਰ ਲੋਕਾਂ ਦੇ ਵੀ ਮਸਲੇ ਚੱਲ
ਤੁਸੀਂ ਮੈਨੂੰ ਇਹ ਤੁਸੀਂ ਇਹ ਦੱਸੋ, ਚਾਰ ਮਹੀਨੇ ਤੋਂ ਤੇ ਮੈਂ ਕਦੇ ਮੈਂ ਮੀਡੀਆ ਤੱਕ ਵੀ ਕਦੇ ਨਹੀਂ ਗਈ ਅੱਜ ਤੱਕ ਪਹਿਲੇ, ਇਹ ਕੇਸ ਤੋਂ ਪਹਿਲੇ ਨਾ ਨਾ ਮੈਨੂੰ ਕੋਈ ਜਾਣਦਾ ਸੀ। ਮੈਂ ਇੱਕ ਸਾਧਾਰਨ ਬੰਦੀ ਸੀਗੀ, ਅਜੇ ਵੀ ਉਹੀਓ ਰਹਿਣਾ ਚਾਹੁੰਦੀ ਹਾਂ। ਹੁਣੇ ਵੀ ਮੈਂ ਜਿੰਨੇ ਕੇਸ ਸੋਲਵ ਕਰਦੀ ਹਾਂ, ਤੁਸੀਂ ਮੈਨੂੰ ਕਦੇ ਦੇਖਿਆ ਕਿ ਮੈਂ ਮੀਡੀਆ ਨੂੰ ਬੁਲਾਉਂਦੀ ਹਾਂ ਕੇਸ ਸੋਲਵ ਕਰਨ ਲਈ? ਹਾਂ, ਜਿੱਥੇ ਕਿਸੇ ਦੀ ਲੋੜ ਹੈਗੀ ਹੈ ਮੀਡੀਆ ਦੀ, ਜਿੱਥੇ ਆਵਾਜ਼ ਚੁੱਕਣ ਲਈ, ਉੱਥੇ ਬੁਲਾਉਂਦੀ ਹਾਂ, ਉਸ ਮਾਂ ਦੀ ਮਦਦ ਕਰਨ ਲਈ ਜਾਂ ਉਸ ਫੈਮਿਲੀ ਦੀ ਮਦਦ ਕਰਨ।
ਮਤਲਬ ਇਲੈਕਸ਼ਨ ਲੜਨ ਦਾ ਤੁਹਾਡਾ ਕੋਈ ਵਿਚਾਰ ਨਹੀਂ ਇਹੋ ਜਿਹਾ ਸਿਆਸਤ 'ਚ ਜਾਣ ਦਾ?
ਬਿਲਕੁਲ ਵੀ ਨਹੀਂ, ਬਿਲਕੁਲ ਜੀ। ਸਿਆਸਤ ਹੈ ਜੀ, ਸਿਆਸਤ ਤੇ ਨਾ ਮੈਂ ਮਤਲਬ ਕੀ ਕਰਾਂਗੀ ਇਹ ਜੀ ਸਿਆਸਤ ਨੂੰ ਲੈ ਕੇ ਜੀ। ਅਸੀਂ ਤੇ ਇਨਸਾਫ ਚਾਹੁੰਦੇ ਹਾਂ ਪੰਜਾਬ ਲਈ, ਪੰਜਾਬ ਦੀ ਮਾਵਾਂ ਨੂੰ ਇਨਸਾਫ ਮਿਲ ਜਾਏ ਉਹੀਓ ਬਹੁਤ ਹੈ। ਜਿਹੜੇ ਆਪਾਂ ਸਿਆਸਤ ਤੇ ਚਲੇ ਜਾਂਗੇ, ਕੋਈ ਵੀ ਸਿਆਸਤ, ਹਰ ਸਿਆਸਤ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਮੈਂ ਇੱਕ ਵੈਲਫੇਅਰ ਆਰਗੇਨਾਈਜੇਸ਼ਨ ਆ ਕੱਲੀ, ਜਿਹੜੀ ਪੰਜਾਬ ਦੀ ਮਾਵਾਂ ਨੂੰ, ਜੋ ਮੇਰੇ ਲਈ ਖੜੇ ਸੀਗੇ ਦਸ ਹਜ਼ਾਰ ਬੰਦੇ, ਉਹਨਾਂ ਵਿੱਚੋਂ ਪੰਜ ਸੌ ਬੰਦਿਆਂ ਲਈ ਵੀ ਮੈਂ ਖੜੀ ਹੋ ਜਾਂ ਤੇ ਮੈਂ ਆਪਣਾ ਜਿਹੜਾ ਕਹਿੰਦੇ ਨਾ ਕਰਜ਼ ਪੂਰਾ ਕਰਨਾ, ਬਸ।
ਠੀਕ ਹੈ ਮੈਡਮ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ। ਤਾਂ ਇਹ ਸਨ ਮਿਸਿਸ ਬਾਠ, ਜੋ ਕਿ C B I ਨੂੰ ਇਨਕੁਆਇਰੀ ਮਾਰਕ ਹੋਈ ਹੈ, ਹਾਈ ਕੋਰਟ ਦੇ ਵੱਲੋਂ ਇਨਕੁਆਇਰੀ ਸੌਂਪ ਦਿੱਤੀ ਗਈ ਹੈ। ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਹਾਂ, ਬਿਲਕੁਲ ਜਿਹੜੀ ਇਨਸਾਫ ਦੀ ਆਸ ਹੁਣ ਬੱਝੀ ਹੈ ਕਿ ਇਸ ਦੇ ਵਿੱਚ ਫੇਥ ਐਂਡ ਫੇਅਰ ਇਨਵੈਸਟੀਗੇਸ਼ਨ ਹੋਏਗੀ। ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚੰਡੀਗੜ੍ਹ।